nangal ਦੇ ਰੇਲਵੇ ਰੋਡ ਤੇ ਵੱਡੀ ਵਾਰਦਾਤ ਹੋਈ ਹੈ, ਜਿੱਥੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਪ੍ਰਧਾਨ ਵਿਕਾਸ ਪ੍ਰਭਾਕਰ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਕਤਲ ਬਾਰੇ ਇਲਾਕੇ ਦੇ ਕਿਸੇ ਵੀ ਵਿਅਕਤੀ ਨੂੰ ਪਤਾ ਹੀ ਨਹੀਂ ਲੱਗਾ। ਜਾਣਕਾਰੀ ਮੁਤਾਬਕ ਵਿਕਾਸ ਪ੍ਰਭਾਕਰ ਅੱਜ ਸ਼ਾਮ ਆਪਣੀ ਦੁਕਾਨ ਤੇ ਬੈਠਾ ਸੀ। ਇਸ ਦੌਰਾਨ ਅਣਪਛਾਤੇ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰ ਦਿੱਤਾ ਤੇ ਕਤਲ ਕਰਕੇ ਫਰਾਰ ਹੋ ਗਏ। ਗੁਆਂਢੀ ਦੁਕਾਨਦਾਰ ਕੋਈ ਸਮਾਨ ਲੈਣ ਪ੍ਰਭਾਕਰ ਦੀ ਦੁਕਾਨਦਾਰ ਤੇ ਆਏ ਤਾਂ ਉਹਨਾਂ ਨੇ ਪ੍ਰਭਾਕਰ ਨੂੰ ਜ਼ਖਮੀ ਵੇਖਿਆ ਤੇ ਰੌਲਾ ਪਾਇਆ, ਜਿਸ ਤੋਂ ਬਾਅਦ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ, ਲੇਕਿਨ ਵਿਕਾਸ ਪ੍ਰਭਾਕਰ ਉਦੋਂ ਤੱਕ ਦਮ ਤੋੜ ਚੁੱਕਾ ਸੀ। ਘਟਨਾ ਨੇ ਇਲਾਕੇ ਦੇ ਵਿੱਚ ਸਨਸਨੀ ਫੈਲਾ ਦਿੱਤੀ ਹੈ ਤੇ ਪਰਿਵਾਰ ਸਦਮੇ ਵਿੱਚ ਹੈ। ਪੁਲਿਸ CCTV ਖੰਗਾਲ ਕੇ ਮੁਲਜ਼ਮਾਂ ਦੀ ਭਾਲ ਕਰ ਰਹੀ ਹੈ।
ਭਾਜੀ ਕਿਆ ਦੱਸੀਏ, ਗੁਆਂਢ ਦੇ ਵਿੱਚ ਬੰਦਾ ਆਇਆ, ਇਹਨਾਂ ਕੋਲੋਂ ਵਾਸ਼ਿੰਗ ਕਰਵਾ ਰਿਹਾ, ਉਹ ਸ਼ੈਂਪੂ ਲੈਣ ਵਾਸਤੇ ਆਇਆ ਤੇ ਉਹਨੇ ਆ ਕੇ ਸਾਨੂੰ ਦੱਸਿਆ ਵੀ ਤੁਹਾਡੇ ਮਰੀਜ਼ ਗੁਆਂਢੀ ਦਾ ਮੂੰਹ 'ਚੋਂ ਖੂਨ ਨਿਕਲ ਰਿਹਾ। ਇਸ ਟਾਈਮ ਅਸੀਂ ਜਾ ਕੇ ਦੇਖਿਆ ਤਾਂ ਉਹ ਛੱਪੜ ਲੱਗਿਆ ਪਿਆ ਸੀ ਖੂਨ ਦਾ, ਤੇ ਚੱਕਿਆ ਚੱਕਿਆ ਹਸਪੀਟਲ ਲੈ ਕੇ ਆ ਗਏ। ਇਹਨਾਂ ਨੇ ਨਾ ਦਿੱਤੀ ਸਾਨੂੰ।
ਤੇ ਕੋਈ ਪਤਾ ਨਹੀਂ
ਕੁਛ ਪਤਾ ਨਹੀਂ ਭਾਜੀ। 5 ਮਿੰਟ ਪਹਿਲਾਂ ਤਾਂ ਗੁੱਲੂ ਐਮਸੀ ਦੇ ਨਾਲ ਗੱਲਾਂ ਮਾਰ ਰਿਹਾ ਤਾ ਇਹ। ਗੁੱਲੂ ਐਮਸੀ ਖੜਿਆ 5 ਮਿੰਟ ਜਵਾਹਰ ਮਾਰਕੀਟ ਦੇ, ਗੱਪਾਂ ਗੁੱਪਾਂ ਮਾਰੀਆਂ, ਅਸੀਂ ਬਾਹਰ ਸਕੂਟਰ ਠੀਕ ਕਰ ਰਹੇ ਤੇ।
ਇਹ RSS ਦੇ ਨੇਤਾ ਸੀਗੇ ਜਾਂ BJP ਦੇ?
BJP ਦੇ।
ਤੇ ਸਾਡੇ ਹਿੰਦੂ ਪਰਿਵਾਰ ਜਿਹਦਾ ਨੌਜਵਾਨ ਮੁੰਡਾ ਚੱਲ ਗਿਆ, ਦੋ ਛੋਟੇ ਛੋਟੇ ਬੱਚੇ ਛੱਡ ਗਿਆ, ਜਿੱਥੇ ਦੋ ਨੌਜਵਾਨਾਂ ਨੇ ਦੁਕਾਨ ਦੇ ਵਿੱਚ ਵੜ ਕੇ ਹਮਲਾ ਕੀਤਾ। ਪੰਜਾਬ ਪੁਲਿਸ ਸੁੱਤੀ ਵੀ, ਇਹ ਨਵੀਂ ਘਟਨਾ ਨਹੀਂ ਹੈ। ਪਿਛਲੇ 1 ਮਹੀਨੇ ਤੋਂ nangal ਦੇ ਵਿੱਚ ਵਾਰਦਾਤਾਂ ਦਾ ਦੌਰ ਵਧਿਆ ਵਾ। ਸਾਡੇ SSP ਸਾਹਿਬ ਸੁੱਤੇ ਵੇ, DC ਸਾਹਿਬ ਸੁੱਤੇ ਵੇ, ਕਿਉਂ ਨਹੀਂ ਸਰ ਇਹਦੇ ਬਾਰੇ ਸੋਚ ਰਹੇ? ਕੋਈ ਪ੍ਰਸ਼ਾਸਨ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ। ਰੋਜ਼ ਅਸੀਂ ਕਹਿੰਦੇ ਪਏ ਵੀ nangal 'ਚ ਅਤਿਆਚਾਰ ਵੱਧ ਰਿਹਾ, ਯੂਪੀ ਬਿਹਾਰ ਬਣ ਰਿਹਾ, ਇਲੈਕਸ਼ਨਾਂ ਦਾ ਦਿਨ ਹੈ, ਜਗ੍ਹਾ ਜਗ੍ਹਾ ਨਾਕੇ ਲੱਗੇ ਜਾਂਦੇ, ਪਰ ਸਰਕਾਰ ਸੁੱਤੀ ਵੀ ਹੈ। ਅਸੀਂ ਬੇਨਤੀ ਕਰਾਂਗੇ ਨਵੇਂ ਅਫਸਰ ਲਾ ਕੇ ਇਨਕੁਆਇਰੀ ਕਰਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਮੈਨੂੰ ਤਾਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਮੈਨੂੰ ਤਾਂ ਸੁਨੇਹਾ ਮਤਲਬ ਫੋਨ ਤੇ ਗਿਆ ਮੇਰੇ ਡੈਂਟਰ ਦਾ ਜੀ ਕਿ ਭਾਜੀ ਤੁਸੀਂ ਕਿੱਥੇ ਹੋ? ਮੈਂ ਕਿਹਾ ਭਾਈ ਮੈਂ ਤਾਂ ਕੰਮ ਕਰ ਰਿਹਾ। ਉਹਨੇ ਜਿਸ ਵੇਲੇ ਦੱਸਿਆ ਕਿ ਮੁੰਡੇ ਦੇ ਕੋਈ ਚੀਜ਼ ਐਸੀ ਮਾਰ ਗਏ ਆ, ਫਿਰ ਫੌਰਨ ਪਹੁੰਚੋ। ਉਸੀ ਵਕਤ ਇੱਥੇ ਹਸਪਤਾਲ ਆ ਕੇ ਦੇਖਿਆ ਤੇ ਮੁੰਡਾ ਖਤਮ ਹੋ ਗਿਆ। ਇਹ ਦੇਖਿਆ, ਇਹ ਨਹੀਂ ਪਤਾ ਹਾਲੇ ਤੱਕ ਕਿ ਕੌਣ ਆ ਇਹਦੇ ਮਾਰ ਕੇ ਗਿਆ ਜਾਂ ਕਿੰਨਾ ਸਮਾਂ ਹੋਇਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਇਹ ਜੀ ਬੜੀ ਮੰਦਭਾਗੀ ਘਟਨਾ ਹੋਈ ਹੈ ਅੱਜ ਵਿਸਾਖੀ ਦੇ ਦਿਨ ਤੇ ਜਿਹੜਾ ਇਹ murder ਹੋਇਆ ਹੈਗਾ। ਮੈਨੂੰ ਵੀ ਪਤਾ ਲੱਗਿਆ ਸੀ, ਅਨੰਦਪੁਰ ਸਾਹਿਬ ਸੀਗੇ ਤੇ ਹਾਲੇ ਮੈਂ ਇੱਥੇ ਪਹੁੰਚਿਆ ਹੈਗਾ। ਜਿੰਨਾ ਕੁ ਹਾਲੇ ਪਹਿਲੇ ਦੇਖਣ 'ਚ ਪਤਾ ਲੱਗਦਾ ਪਿਆ ਕਿ ਜਿਹੜੇ ਦੋ ਹਮਲਾਵਰ ਸੀਗੇ ਤੇ ਉਹਨਾਂ ਨੇ ਆ ਕੇ ਅਟੈਕ ਕੀਤਾ ਤੇ ਇਹ ਬੰਦੇ ਦੀ ਜਿਹਦੇ ਕਰਕੇ ਇਸ ਦੀ ਡੈਥ ਹੋ ਗਈ ਹੈ ਲੜਕੇ ਦੀ। ਤੇ ਹੁਣ ਅਸੀਂ ਆਪਣਾ ਸਾਰਾ ਜਿੰਨਾ ਵੀ ਹੈਗਾ ਜਿੰਨੇ CCTV cameras check ਕਰ ਰਹੇ ਆ, ਨਾਕੇ ਅਲਰਟ ਕਰਤੇ ਹੈਗੇ, ਜਿੱਧਰ ਨੂੰ ਗਏ ਸਾਡੀਆਂ ਟੀਮਸ ਕਰ ਰਹੀਆਂ ਹੈਗੀਆਂ ਤੇ ਆਪਾਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ।
ਸਰ, ਲੋਕਾਂ 'ਚ ਕਾਫੀ
ਦੇਖੋ, ਵਾਰਦਾਤ ਜਿਹੜੀ ਹੋਣੀ ਹੈ, ਇੱਕ ਬਾਈ ਨੇਮ ਹੋਣੀ ਜਾਂ ਵਾਰਦਾਤ ਹੋ ਕੇ ਟਰੇਸ ਹੋ ਜਾਣੀ, ਉਹ ਐਦਾਂ ਦੇ ਹੈਗੇ ਆ, ਪਰ ਜਿਹੜੀ ਇਹ ਬਲਾਈਂਡ ਆ ਹਾਲੇ ਤੱਕ, ਤੇ ਜਿੰਨੀਆਂ ਵੀ ਅੱਗੇ ਵੀ ਦੋ ਹੋਈਆਂ ਹੈਗੀਆਂ ਉਹ ਟਰੇਸ ਹੋ ਗਈਆਂ, ਠੀਕ ਹੈ, ਵਾਰਦਾਤ ਹੋਈਆਂ ਟਰੇਸ ਹੋ ਗਈਆਂ, ਤੇ ਇਹਨੂੰ ਵੀ ਅਸੀਂ ਟਰੇਸ ਕਰਾਂਗੇ।
ਆਸ਼ਵਾਸਨ ਲੋਕਾਂ ਨੂੰ
ਹਾਲੇ ਕੁਛ ਨਹੀਂ, ਨਹੀਂ ਗੋਲੀ ਚੱਲੀ ਹੁੰਦੀ ਤਾਂ ਹਾਲੇ ਕੁਛ ਨਹੀਂ, ਹਾਲੇ ਮੈਂ ਕੁਛ ਨਹੀਂ ਕਹਿ ਸਕਦਾ। ਪੋਸਟਮਾਰਟਮ ਦੀ ਰਿਪੋਰਟ ਆਏਗੀ, ਫਿਰ ਪਤਾ ਲੱਗੇਗਾ।